ਕੀ ਚੋਣਾਂ ਦਾ اعلان ਤਾਂ ਹੋ ਗਿਆ ਪਰ ਇਲੈਕਸ਼ਨ ਕਮਿਸ਼ਨ ਨੇ ਤੇ ਸਰਕਾਰ ਨੇ ਕੋਈ ਜਿਹੜੀ ਰਿਜ਼ਰਵੇਸ਼ਨ ਹੈ ਉਹਦੀ ਕੋਈ ਅਸਲ ਤੱਕ ਨੋਟੀਫਿਕੇਸ਼ਨ ਕਿਸੇ ਨੂੰ ਮਿਲੀ ਨਹੀਂ ਤੇ ਇਹ ਹੈਰਾਨੀ ਦੀ ਗੱਲ ਹੈ ਵੀ 2 ਦਿਨ ਤੋਂ ਬਾਅਦ ਕਾਗਜ਼ ਭਰਨੇ ਆ ਹਜੇ ਕਿਸੇ ਨੂੰ ਨਹੀਂ ਪਤਾ ਵੀ ਕਿਹੜੇ ਪਿੰਡ ਰਿਜ਼ਰਵ ਹੋਏ ਨੇ ਕਿਹੜੇ ਜਨਰਲ ਨੇ ਕਿੱਥੇ ਲੇਡੀਜ਼ ਰਿਜ਼ਰਵ ਹੈ ਤੇ ਮੈਨੂੰ ਜੋ ਪਤਾ ਚੱਲਿਆ ਹੈ ਕਿ ਸਰਕਾਰ ਬਹੁਤ ਵੱਡਾ ਫਰੌਡ ਖੇਡ ਰਹੀ ਹੈ ਪੰਜਾਬ ਦੇ ਲੋਕਾਂ ਦੇ ਨਾਲ ਇਹ ਹਜੇ ਤੱਕ ਤਾਂ ਪਹਿਲੀ ਵਾਰੀ ਹੋਇਆ ਵੀ ਚੋਣਾਂ ਦੀ ਨੋਟੀਫਿਕੇਸ਼ਨ ਦੇ ਨਾਲ ਰਿਜ਼ਰਵੇਸ਼ਨ ਦੀ ਪੰਚਾਇਤਾਂ ਦੀ ਨੋਟੀਫਿਕੇਸ਼ਨ ਨਹੀਂ ਹੋਈ ਦੂਜੀ ਗੱਲ ਇਹ ਹੈ ਵੀ ਜਿਹੜੇ ਅਫਸਰ ਸ਼ਾਹੀ ਆ ਉਹਦੇ ਉੱਤੇ ਪੰਜਾਬ ਸਰਕਾਰ ਦੇ ਜਿਹੜੇ ਐਮਐਲਏ ਨੇ ਮੰਤਰੀ ਨੇ ਉਹਨਾਂ ਵੱਲੋਂ ਦਬਾਅ ਪਾਇਆ ਜਾ ਰਿਹਾ ਹੈ ਵੀ ਕਦੇ ਫਲਾਣੀ ਨੂੰ ਰਿਜ਼ਰਵ ਕੀਤਾ ਜਾਵੇ ਕਿਸੇ ਨੂੰ ਜਨਰਲ ਕਰਤਾ ਜਾਵੇ ਤੇ ਫੇਰ ਮਾਨੂੰ ਬਦਲ ਲੈਂਦੇ ਨੇ ਫੇਰ ਵੀ ਫਲਾਣੇ ਫੇਰ ਚੇਂਜ ਕਰ ਲੈਂਦੇ ਨੇ ਤਾਂ ਇਹਦੇ ਨਾਲ ਜਿਹੜੀ ਮਹੀਨੇ ਨੇ ਚੋਣ ਦੇ ਉਹ ਖਤਮ ਹੋ ਗਏ ਤੇ ਮੈਂ ਤਾਂ ਹੈਰਾਨ ਹਾਂ ਵੀ ਜੋ ਇਲੈਕਸ਼ਨ ਕਮਿਸ਼ਨ ਹੈ ਉਹਨੂੰ ਇਹ ਦੇਖਣਾ ਚਾਹੀਦਾ ਸੀ ਵੀ ਜਿਹੜਾ ਰਿਜ਼ਰਵੇਸ਼ਨ ਹੈ ਉਹ ਪਹਿਲਾਂ ਕਰਕੇ ਜਿਹੜੀ ਹੈ ਰਿਲੀਜ਼ ਕੀਤੀ ਜਾਵੇ ਉਸ ਤੋਂ ਬਾਅਦ ਇਲੈਕਸ਼ਨ ਦਾ ਨੋਟੀਫਿਕੇਸ਼ਨ ਕੀਤਾ ਜਾਂਦਾ ਪਰ ਇਹਨਾਂ ਨੇ ਨੋਟੀਫਿਕੇਸ਼ਨ ਪਹਿਲਾਂ ਕਰਤਾ ਤੇ ਰਿਜ਼ਰਵੇਸ਼ਨ ਦੀ ਅੱਜ ਤੱਕ ਕਿਸੇ ਕੋਲ ਕੋਈ ਕਾਪੀ ਨਹੀਂ ਇਹ ਸਾਫ ਜਾਰ ਕਰਦਾ ਵੀ ਇਹ ਸਰਕਾਰ ਇਹ ਸ਼ੁਰੂਆਤ ਜੀ ਕਪਲਾ ਕਰ ਰਹੀ ਹੈ ਤਾਂ ਅਸੀਂ ਕੀ ਆਸ ਰੱਖ ਸਕਦੇ ਹਾਂ ਵੀ ਇਹ ਕੀ ਜਿਹੜੀ ਹੈ ਸਹੀ ਢੰਗ ਦੇ ਨਾਲ ਚੋਣ ਹੋਏਗੀ ਇਹ ਚੋਣ ਜਿਹੜੀ ਹੈ ਸਪਸ਼ਟ ਰੂਪ ਵਿੱਚ ਬਹੁਤ ਵੱਡਾ ਕਪਲਾ ਹੈ ਤੇ ਇਹ ਸ਼ੁਰੂਆਤ ਵੀ ਇਹਦਾ ਕਪਲਾ ਹੈ ਤੇ ਇਹਦਾ ਅੰਤ ਵੀ ਕਪਲੇ ਦੇ ਵਿੱਚ ਹੀ ਹੋਏਗਾ ਮੈਂ ਮੈਂ ਦਾਅਵੇ ਨਾਲ ਕਹਿ ਸਕਦਾ ਤੇ ਜਿਹੜੀ ਇੰਨੀ ਦਖਲਅੰਦਾਜ਼ੀ ਸਰਕਾਰ ਦੀ ਚੋਣਾਂ ਦੇ ਵਿੱਚ ਹੋਵੇ ਤਾਂ ਉਹ ਫਿਰ ਚੋਣਾਂ ਦੇ ਕੋਈ ਮਾਇਨੇ ਨਹੀਂ ਰਹਿ ਜਾਂਦੇ ਸੋ ਇਹ ਗੱਲ ਅੱਜ ਸਾਡੇ ਸਾਰਿਆਂ ਨੂੰ ਸ਼ਰਮਸਾਰ ਕਰ ਰਹੀ ਹੈ ਇਹ ਆਮ ਆਦਮੀ ਸਰਕਾਰ ਜਿਹੜੀ ਇੱਕ ਇਮਾਨਦਾਰ ਤੇ ਸੱਚੀ ਸੁੱਚੀ ਸਰਕਾਰ ਆਪਦੇ ਆਪ ਨੂੰ ਕਹਿੰਦੀ ਸੀ ਉਹਨੇ ਬੇਈਮਾਨੀ ਦੇ ਸਾਰੇ ਰਿਕਾਰਡ ਤੋੜ ਦਿੱਤੇ ਤੇ ਇਹ ਲੋਕਾਂ ਦੇ ਨਾਲ ਜਿਹੜੇ ਲੋਕਾਂ ਨੇ ਨੁਮਾਇੰਦੇ ਚੁਣਨੇ ਨੇ ਜਾਂ ਜਿਨ੍ਹਾਂ ਨੇ ਨੁਮਾਇੰਦੇ ਬਣਨਾ ਹੈ ਉਹਨਾਂ ਨਾਲ ਸਰਸਰ ਧੋਖਾ ਹੈ ਤੇ ਉਹਨਾਂ ਨਾਲ ਇਹ ਇੱਕ ਸਰਕਾਰ ਜਿਹੜੀ ਹੈ ਇਹ ਫਰੇਮ ਕਰ ਰਹੀ ਹੈ ਸੋ ਅਸੀਂ ਇਹਦਾ ਖੰਡਨ ਕਰਦੇ ਆਂ ਤੇ ਮੈਂ ਇਲੈਕਸ਼ਨ ਕਮਿਸ਼ਨ ਜਿਹੜੀ ਹੈ ਸਟੇਟ ਇਲੈਕਸ਼ਨ ਕਮਿਸ਼ਨ ਉਹਨੂੰ ਬੇਨਤੀ ਕਰਦਾ ਵੀ ਚੋਣਾਂ ਨੂੰ ਰੱਦ ਕਰਕੇ ਨੋਟੀਫਿਕੇਸ਼ਨ ਤੋਂ ਬਾਅਦ ਜਿਹੜੀਆਂ ਨੇ ਇੱਕ ਵਾਰ ਰਿਜ਼ਰਵੇਸ਼ਨ ਬਾਅਦ ਫਿਰ ਚੋਣਾਂ ਦਾ ਐਲਾਨ ਕੀਤਾ ਜਾਵੇ ਤੇ ਨਾਲੇ ਅਸੀਂ ਕੋਰਟ ਦੇ ਵਿੱਚ ਵੀ ਜਾ ਕੇ ਅਪੀਲ ਕਰਾਂਗੇ ਵੀ ਇਹ ਜਿਹੜੀਆਂ ਚੋਣਾਂ ਨੇ ਰੱਦ ਕੀਤੀਆਂ ਜਾਣ ਕਿਉਂਕਿ ਇਹ ਸਰਕਾਰ ਬਹੁਤ ਵੱਡੇ ਪੱਧਰ ਤੇ ਇਸ ਕਪਲਾ ਕਰ ਰਹੀ ਹੈ ਸੋ ਇਹੀ ਜਿਹੜੀਆਂ ਮੈਂ ਗੱਲ ਅੱਜ ਇਹ ਜੋ ਜਿਹੜਾ ਹੈ ਚੱਕਣਾ ਚਾਹੁੰਦਾ ਸੀ ਤੇ ਦਿਵਾਰੇ-ਦਿਵਾਰੇ ਇਹ ਗੱਲ ਸਾਬਤ ਹੋ ਰਹੀ ਹੈ ਕਿ ਇਸ ਸਰਕਾਰ ਆਮ ਆਦਮੀ ਪਾਰਟੀ ਦੀ ਸਰਕਾਰ ਤੋਂ ਵੱਧ ਬੇਈਮਾਨ ਸਰਕਾਰ ਅੱਜ ਤੱਕ ਪੰਜਾਬ ਵਿੱਚ ਕੋਈ